ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਜਿਹੜਾ ਦਰਬਾਰ ਹੈ, ਉਹਨੂੰ ਅਸੀਂ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ ਵੀ ਬੋਲਦੇ ਹਾਂ।
ਜੀ।
ਇਹ ਦੋ ਅੰਗੀਠੇ ਸਾਡੇ ਕੋਲ ਮੌਜੂਦ ਨੇ, ਇੱਕ ਗੁਰੂ ਅੰਗਦ ਸਾਹਿਬ ਜੀ ਦਾ ਅਤੇ ਦੂਸਰਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਦੇ।
ਜੀ। ਹਜ਼ੂਰ ਸਾਹਿਬ ਨਾਂਦੇੜ ਦੀ ਧਰਤੀ।
ਔਰ ਇਸ ਧਰਤੀ ਨੂੰ ਵਾਰੇ ਬਖਸ਼ਿਸ਼ ਹੈ, ਜਿਹੜਾ ਜਾ ਨਾ ਸਕੇ ਹਜੂਰ ਸਾਹਿਬ ਉਹ ਆ ਜੇ ਖਡੂਰ ਸਾਹਿਬ।
ਜੀ।
ਤੇ ਇਸੇ ਧਰਤੀ ਤੇ ਭਾਈ ਬਾਲਾ ਜੀ ਨੂੰ ਬੁਲਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਦਾ ਸਾਰਾ ਜੀਵਨ ਜਿਹੜਾ ਹੈ, ਜਿਹਨੂੰ ਅਸੀਂ ਜਨਮ ਸਾਖੀ ਬੋਲਦੇ ਹਾਂ, ਉਹ ਇੱਥੇ ਇਤਿਹਾਸ ਦੀ ਦਾਤ ਵੀ ਪਾਤਸ਼ਾਹ ਜੀ ਨੇ ਇਸੇ ਧਰਤੀ ਤੇ ਬਖਸ਼ਿਸ਼ ਕੀਤੀ।
ਜੀ।
ਮੱਲ ਅਖਾੜਿਆਂ ਦੀ ਦਾਤ ਦਿੱਤੀ ਅਤੇ ਲੰਗਰ ਦੀ ਪ੍ਰਥਾ ਗੁਰੂ ਪਾਤਸ਼ਾਹ ਜੀ ਨੇ ਇੱਥੇ ਹੋਰ ਵੀ ਪ੍ਰਚਲਿਤ ਕੀਤੀ। ਮਾਤਾ ਖੀਵੀ ਜੀ ਨੂੰ ਵੀ ਮਹਾਨ ਦਾਤ ਪ੍ਰਾਪਤ ਹੋਈ, ਉਹਨਾਂ ਨੇ ਲੰਗਰਾਂ ਦੀ ਸੇਵਾ ਨਿਭਾਈ ਜਿਹੜੀ ਪੇਟ ਪੂਰਤੀ ਹੁੰਦੀ ਹੈ।
ਜੀ।
ਦੂਸਰੇ ਸ਼ਬਦ ਲੰਗਰ ਦੀ ਸੇਵਾ ਪਾਤਸ਼ਾਹ ਆਪ ਕਰਦੇ ਸਨ। ਦੋਨੋਂ ਲੰਗਰਾਂ ਦਾ ਜ਼ਿਕਰ ਗੁਰਬਾਣੀ ਵਿੱਚ ਵਾਹਿਗੁਰੂ ਗੁਰੂ ਕੇ ਰਬਾਬੀਆਂ ਨੇ ਕੀਤਾ ਹੈ। ਇੱਥੇ ਲਗਭਗ ਤੇਰਾਂ ਸਾਲ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾਉਂਦਿਆਂ ਅੰਮ੍ਰਿਤਮਈ ਪਾਵਨ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦਿਆਂ ਤਰੇਹਠ ਸ਼ਲੋਕ ਬਾਣੀ ਦੇ ਉਚਾਰਨ ਕੀਤੇ ਅਤੇ ਗੁਰਮੁਖੀ ਲਿਪੀ ਦੀ ਸੁਧਾਈ ਕਰਕੇ ਇੱਥੇ ਬਖਸ਼ਿਸ਼ ਕੀਤੀ। ਪੈਂਤੀ ਅੱਖਰੀ ਦੀ ਦਾਤ ਸਤਿਗੁਰੂ ਨੇ ਬਖਸ਼ੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਪਹੁੰਚੇ ਹਾਂ ਸ੍ਰੀ ਦਰਬਾਰ ਸਾਹਿਬ ਖਡੂਰ ਸਾਹਿਬ ਵਿਖੇ, ਜਿੱਥੇ ਧੰਨ ਧੰਨ ਦੂਸਰੀ ਪਾਤਸ਼ਾਹੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਇਹ ਖਡੂਰ ਸਾਹਿਬ ਵਸਾਇਆ ਸੀ, ਉਸ ਦੇ ਦਰਸ਼ਨ ਦੀਦਾਰੇ ਕੀਤੇ ਨੇ। ਉੱਥੋਂ ਦੇ ਸਿੰਘ ਸਾਹਿਬ ਜਿਹੜੇ ਹੁਣੇ ਅੰਤਰ ਗੁਰਦੁਆਰਾ ਸਾਹਿਬ ਵਿਖੇ ਕਥਾ ਕਰ ਰਹੇ ਸਨ, ਗਿਆਨੀ ਮਹਿਤਾਬ ਸਿੰਘ ਜੀ, ਆਪਾਂ ਉਹਨਾਂ ਦੇ ਨਾਲ ਮਿਲੇ ਹਾਂ। ਤੇ ਹੁਣ ਨੇੜੇ ਹੀ ਖਾਲਸੇ ਦਾ ਜਨਮ ਦਿਹਾੜਾ ਆ ਰਿਹਾ ਹੈ। ਇਸ ਪਾਵਨ ਪਵਿੱਤਰ ਦਿਹਾੜੇ ਦੀ, ਇਸ ਪਾਵਨ ਅਸਥਾਨ ਦੇ ਉੱਪਰ ਵੀ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਖਾਲਸੇ ਦੇ ਜਨਮ ਦਿਹਾੜੇ ਦੀ। ਸਭ ਤੋਂ ਪਹਿਲਾਂ ਭਾਈ ਮਹਿਤਾਬ ਸਿੰਘ ਜੀ ਨੂੰ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਿੱਘਾ ਸਵਾਗਤ ਕਰਦੀ ਹਾਂ ਆਪਣੇ Punjabi Virasat U S A channel ਤੇ।
ਧੰਨਵਾਦ।
ਸੋ ਤੁਸੀਂ ਸਭ ਤੋਂ ਪਹਿਲਾਂ ਸਾਨੂੰ ਇਸ ਪਾਵਨ ਇਤਿਹਾਸ ਦੇ, ਪਾਵਨ ਅਸਥਾਨ ਦੇ ਬਾਰੇ, ਇੱਥੋਂ ਦਾ ਇਤਿਹਾਸ ਦੇ ਬਾਰੇ ਦੱਸਣਾ ਕਰੋ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਮਹਿਤਾਬ ਸਿੰਘ ਹਜੂਰੀ ਕਥਾਵਾਚਕ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਖਡੂਰ ਸਾਹਿਬ। ਇਹ ਪਾਵਨ ਧਰਤੀ ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ ਹੈ। ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੱਤ ਸਾਲ ਕਰਤਾਰਪੁਰ ਸਾਹਿਬ ਘਾਲਣਾ ਘਾਲਣ ਤੋਂ ਬਾਅਦ ਗੁਰਤਾ ਗੱਦੀ ਪ੍ਰਾਪਤ ਕਰਕੇ ਸਤਿਗੁਰੂ ਜੀ ਦਾ ਹੁਕਮ ਮੰਨ ਕਰਕੇ ਦਿੱਤਾ ਛੋੜ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ। ਇੱਥੇ ਲਗਭਗ ਤੇਰਾਂ ਸਾਲ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾਉਂਦਿਆਂ ਅੰਮ੍ਰਿਤਮਈ ਪਾਵਨ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦਿਆਂ ਤਰੇਹਠ ਸ਼ਲੋਕ ਬਾਣੀ ਦੇ ਉਚਾਰਨ ਕੀਤੇ ਅਤੇ ਗੁਰਮੁਖੀ ਲਿਪੀ ਦੀ ਸੁਧਾਈ ਕਰਕੇ ਇੱਥੇ ਬਖਸ਼ਿਸ਼ ਕੀਤੀ। ਪੈਂਤੀ ਅੱਖਰੀ ਦੀ ਦਾਤ ਸਤਿਗੁਰੂ ਨੇ ਬਖਸ਼ੀ, ਮੱਲ ਅਖਾੜਿਆਂ ਦੀ ਦਾਤ ਦਿੱਤੀ ਅਤੇ ਲੰਗਰ ਦੀ ਪ੍ਰਥਾ ਗੁਰੂ ਪਾਤਸ਼ਾਹ ਜੀ ਨੇ ਇੱਥੇ ਹੋਰ ਵੀ ਪ੍ਰਚਲਿਤ ਕੀਤੀ। ਮਾਤਾ ਖੀਵੀ ਜੀ ਨੂੰ ਵੀ ਮਹਾਨ ਦਾਤ ਪ੍ਰਾਪਤ ਹੋਈ, ਉਹਨਾਂ ਨੇ ਲੰਗਰਾਂ ਦੀ ਸੇਵਾ ਨਿਭਾਈ, ਜਿਹੜੀ ਪੇਟ ਪੂਰਤੀ ਹੁੰਦੀ ਹੈ।
ਜੀ।
ਦੂਸਰੇ ਸ਼ਬਦ ਲੰਗਰ ਦੀ ਸੇਵਾ ਪਾਤਸ਼ਾਹ ਆਪ ਕਰਦੇ ਸਨ। ਦੋਨੋਂ ਲੰਗਰਾਂ ਦਾ ਜ਼ਿਕਰ ਗੁਰਬਾਣੀ ਵਿੱਚ ਵਾਹਿਗੁਰੂ ਗੁਰੂ ਕੇ ਰਬਾਬੀਆਂ ਨੇ ਕੀਤਾ ਹੈ ਕਿ ਲੰਗਰ ਚੱਲੈ ਗੁਰ ਸ਼ਬਦ ਹਰ, ਤੋਟ ਨਾ ਆਵੀ ਖਟੀਐ। ਇਹ ਸ਼ਬਦ ਗੁਰੂ ਦਾ ਲੰਗਰ ਗੁਰੂ ਅੰਗਦ ਸਾਹਿਬ ਚਲਾਉਂਦੇ ਸਨ। ਅਤੇ ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ, ਘਿਆਲੀ ਖੀਰ ਦਾ ਲੰਗਰ ਬਣਾ ਕੇ ਮਾਤਾ ਖੀਵੀ ਜੀ ਵਰਤਾਉਂਦੇ ਸਨ।
ਜੀ। ਇੱਥੇ ਵਰਦਾਨ ਮਾਤਾ ਖੀਵੀ ਜੀ ਨੂੰ ਮਿਲਿਆ ਸੀ। ਜੀ।
ਅਤੇ ਇਸੇ ਧਰਤੀ ਤੇ ਭਾਈ ਬਾਲਾ ਜੀ ਨੂੰ ਬੁਲਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਦਾ ਸਾਰਾ ਜੀਵਨ ਜਿਹੜਾ ਹੈ, ਜਿਹਨੂੰ ਅਸੀਂ ਜਨਮ ਸਾਖੀ ਬੋਲਦੇ ਹਾਂ, ਉਹ ਇੱਥੇ ਇਤਿਹਾਸ ਦੀ ਦਾਤ ਵੀ ਪਾਤਸ਼ਾਹ ਜੀ ਨੇ ਇਸੇ ਧਰਤੀ ਤੇ ਬਖਸ਼ਿਸ਼ ਕੀਤੀ।
ਜੀ।
ਔਰ ਬੜੀਆਂ ਰਹਿਮਤਾਂ ਨੇ ਇਸ ਧਰਤੀ ਨੂੰ, ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ ਹੈ। ਔਰ ਜਿਵੇਂ ਅਸੀਂ ਇਹ ਧਰਤੀ ਤੇ ਆ ਕਰਕੇ ਨਮਸਤਕ ਹੁੰਨੇ ਆ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਜਿਹੜਾ ਦਰਬਾਰ ਹੈ ਉਹਨੂੰ ਅਸੀਂ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ ਵੀ ਬੋਲਦੇ ਹਾਂ।
ਜੀ।
ਇਹ ਦੋ ਅੰਗੀਠੇ ਸਾਡੇ ਕੋਲ ਮੌਜੂਦ ਨੇ, ਇੱਕ ਗੁਰੂ ਅੰਗਦ ਸਾਹਿਬ ਜੀ ਦਾ ਅਤੇ ਦੂਸਰਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਦੇ।
ਜੀ। ਹਜ਼ੂਰ ਸਾਹਿਬ ਨੰਦੇੜ ਦੀ ਧਰਤੀ।
ਔਰ ਇਸ ਧਰਤੀ ਨੂੰ ਵਾਰੇ ਬਖਸ਼ਿਸ਼ ਹੈ, ਜਿਹੜਾ ਜਾ ਨਾ ਸਕੇ ਹਜੂਰ ਸਾਹਿਬ ਉਹ ਆ ਜੇ ਖਡੂਰ ਸਾਹਿਬ।
ਜੀ।
ਇਹ ਧਰਤੀ ਤੇ ਗੁਰੂ ਬਾਬੇ ਦੀਆਂ ਰਹਿਮਤਾਂ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ ਆਉਣ ਵਾਲੇ ਦਿਨ ਜਿਹੜੇ ਆ ਖਾਲਸੇ ਦਾ ਪ੍ਰਕਾਸ਼ ਦਿਹਾੜਾ, ਪ੍ਰਗਟ ਦਿਹਾੜਾ, ਵਿਸਾਖੀ ਦਾ ਦਿਨ, ਉਹ ਦਿਨ ਤੇ ਸਤਿਗੁਰੂ ਨੇ ਜੋ ਸਾਨੂੰ ਰਹਿਮਤਾਂ ਦਿੱਤੀਆਂ ਕਿ ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਨਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਆਂ ਤੇ ਮੈਂ ਬਾਜ ਤੜਾਊਂ, ਸਵਾ ਲੱਖ ਸੇ ਏਕ ਲੜਾਊਂ, ਗਿੱਦੜੋਂ ਤੇ ਮੈਂ ਸ਼ੇਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।
ਨਾਮ ਕਹਾਉ, ਨਾਮ ਕਹਾਉ।
ਉਹ ਗੁਰੂ ਬਾਬੇ ਦਿੱਤੀਆਂ ਹੋਈਆਂ ਦਾਤਾਂ ਨੂੰ ਸੰਭਾਲੀਏ। ਦੇਸ਼ ਵਿਦੇਸ਼ ਵਿੱਚ ਜਿੱਥੇ ਅਸੀਂ ਖਾਲਸੇ ਦਾ ਪ੍ਰਗਟ ਦਿਹਾੜਾ ਮਨਾ ਰਹੇ ਹਾਂ, ਉੱਥੇ ਨਾਲ ਨਾਲ ਅਸੀਂ ਗੁਰੂ ਬਾਬੇ ਦਿੱਤੀਆਂ ਹੋਈਆਂ ਦਾਤਾਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਆਪ ਸਾਰੀਆਂ ਸੰਗਤਾਂ ਨੂੰ ਖਾਲਸੇ ਦੇ ਪ੍ਰਗਟ ਦਿਹਾੜੇ ਦੀਆਂ ਲੱਖ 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 ਵਧਾਈਆਂ ਹੋਣ। ਸਤਿਕਾਰਯੋਗ ਭੈਣ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਦਰਸ਼ਨ ਕੀਤੇ ਨੇ, ਇਸ ਪਾਵਨ ਅਸਥਾਨ ਨੂੰ ਕਾਫੀ ਵਰਦਾਨ ਵਰ ਮਿਲੇ ਹੋਏ ਨੇ। ਜਿਹੜਾ ਕਿ ਮਹਾਰਾਸ਼ਟਰ ਨਹੀਂ ਜਾ ਸਕਦਾ, ਇੱਥੇ ਆ ਕੇ ਦਰਸ਼ਨ ਕਰ ਲਏ, ਉਹਦੀ ਯਾਤਰਾ ਸਫਲ ਹੋ ਜਾਂਦੀ ਹੈ। ਸੋ ਆਪ ਜੀ ਵੀ ਕੋਸ਼ਿਸ਼ ਕਰਨਾ ਜ਼ਰੂਰ ਇਸ ਪਾਵਨ ਅਸਥਾਨ ਦੇ ਦਰਸ਼ਨ ਦੀਦਾਰੇ ਕਰਨਾ। ਇਸ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਕਰਕੇ ਆਪਣੀਆਂ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਦਰਸ਼ਨ ਦੀਦਾਰੇ ਆਨੰਦ ਮਾਣਨਾ। ਮੈਂ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਕਥਾ ਤੋਂ ਉੱਠ ਕੇ ਕਥੇ ਖਤਮ ਕਰਨ ਤੋਂ ਬਾਅਦ ਜਦੋਂ ਇਹ ਉੱਠੇ ਬਾਹਰ ਆਏ ਮਿਲੇ, ਇਹਨਾਂ ਦਾ ਮੈਂ ਖਾਸ ਧੰਨਵਾਦ ਕਰਦੀ ਹਾਂ। ਆਪਣਾ ਕੀਮਤੀ ਸਮਾਂ ਬਖਸ਼ਿਸ਼ ਕੀਤਾ, ਧੰਨਵਾਦ ਜੀਓ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।